ਸਰ, ਕੀ ਮਾਮਲਾ ਕੀ ਹੋਇਆ ਹੈ?
ਇਹ ਨਾ ਜੀ ਅੱਜ ਸ਼ਾਮੀ ਜਦੋਂ ਹਨੇਰੀ ਜਿਹੀ ਆਈ ਹੈ, ਹਨੇਰੀ ਆਉਣ ਵੇਲੇ ਦੀ ਗੱਲ ਹੈ, ਇੱਕ ਟਰੈਕਟਰ ਸੀ ਦੋਲੇ ਪਿੰਡ ਦਾ, ਉਹ ਦੋਲੇ ਪਿੰਡ ਨੂੰ ਜਾ ਰਿਹਾ ਸੀ ਤੇ ਪਿੱਛੇ ਦੋ ਤਿੰਨ ਵਹੀਕਲ ਆ ਰਹੇ ਸੀਗੇ, ਕਾਰਾਂ ਆ ਰਹੀਆਂ ਸੀਗੀਆਂ। ਅਸਮਾਨੀ ਬਿਜਲੀ ਡਿੱਗਣ ਕਾਰਨ ਟਰੈਕਟਰ ਦਾ ਸੰਤੁਲਨ ਵਿਗੜ ਗਿਆ, ਉਹਨੂੰ ਤਿੰਨ ਚਾਰ ਵਾਰੀ ਉਛਲਿਆ ਤੇ ਟਰੈਕਟਰ ਚਾਲਕ ਦੀ ਤਾਂ ਮੌਕੇ 'ਤੇ ਮੌਤ ਹੋ ਗਈ। ਜਿਹੜੀਆਂ ਪਿੱਛੇ ਗੱਡੀਆਂ ਆ ਰਹੀਆਂ ਸੀਗੀਆਂ, ਉਹਨਾਂ ਗੱਡੀਆਂ 'ਚ ਬੱਚੇ ਸੀ, ਲੇਡੀਜ਼ ਸੀ, ਉਹ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ।
ਹੂੰ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਮੈਨੂੰ ਇੱਕ ਮੁੰਡਾ ਸੀ ਆਈ ਏ 'ਚ ਲੱਗਿਆ ਪਿੰਦਾ ਪਿੰਦਾ, ਉਹਨਾਂ ਦਾ ਫੋਨ ਆਇਆ ਤੇ ਮੈਂ ਨਾਲ ਦੀ ਨਾਲ ਹੀ ਆਪਣੇ ਵਰਮਾ ਸਾਹਿਬ ਨੂੰ ਫੋਨ ਕੀਤਾ, ਸਾਰੇ ਐਂਬੂਲੈਂਸ ਵਾਲਿਆਂ ਨੂੰ ਸਤਰਕ ਕੀਤਾ।
ਹੂੰ ਹੂੰ
ਆਪਣੇ ਰਾਹਤ ਫਾਊਂਡੇਸ਼ਨ ਦੀ ਐਂਬੂਲੈਂਸ, ਉਮੀਦ ਐਨਜੀਓ ਉਮੀਦ ਐਨਜੀਓ ਦੀ ਐਂਬੂਲੈਂਸ ਮੌਕੇ 'ਤੇ ਪਹੁੰਚ ਗਈਆਂ। ਮੰਗਾ ਵੀਰ ਬਠਿੰਡੇ ਗਿਆ ਹੋਇਆ ਸੀਗਾ ਕਿਸੇ ਪੇਸ਼ੈਂਟ ਨੂੰ ਲੈ ਕੇ, ਇੱਕ ਭਾਰੂ ਪਿੰਡ ਦਾ ਮੁੰਡਾ ਸੀ, ਉਹਦੇ ਸਿਰ 'ਚ ਗੇਟ ਵੱਜਿਆ ਵਿਚਾਰੇ ਦੇ ਹਨੇਰੀ ਕਾਰਨ, ਉਹਦੀ ਵੀ ਮੌਕੇ 'ਤੇ ਡੈਥ ਹੋ ਗਈ। ਉਹਨੂੰ ਲੈ ਕੇ ਗਿਆ ਹੋਇਆ ਸੀ, ਬਾਅਦ 'ਚ ਮੰਗਾ ਵੀ ਆ ਗਿਆ ਵਿਚਾਰਾ।
ਹੂੰ ਹੁਣ ਕਿਵੇਂ ਆਏ ਪੇਸ਼ੈਂਟ ਜਿਹੜੇ?
ਸਾਰੇ ਪੇਸ਼ੈਂਟ ਸਾਡੇ ਆਪਣੇ ਮੰਡੀ ਦੇ ਜਿਹੜੇ ਜੈਨ ਹਸਪੀਟਲ ਹੈ, ਦੀਪ ਹਸਪੀਟਲ, ਉੱਥੇ ਲੈ ਕੇ ਆਉਂਦੇ। ਕੁਝ ਪੇਸ਼ੈਂਟ ਅਸੀਂ ਡਾਕਟਰ ਕੰਬੋਜ ਦੇ ਲੈ ਕੇ ਗਏ। ਸਾਰੇ ਆਊਟ ਆਫ ਡੇਂਜਰ ਹੈ, ਖਤਰੇ ਤੋਂ ਬਾਹਰ ਹੈ, ਪਰਮਾਤਮਾ ਦੀ ਕਿਰਪਾ ਹੋ ਗਈ, ਬਚ ਗਏ ਵਿਚਾਰੇ।
ਕੀ ਮਾਮਲਾ ਕੀ ਹੈਗਾ ਜੀ?
ਅ, ਸਰ ਕਰੀਬ ਅੱਠ ਵਜੇ ਦੇ ਕਰੀਬ ਅ, ਗਿੱਦੜਬਾਹਾ ਦੇ ਪਿੰਡ ਦੌਲਾ ਕੋਲ ਅ, ਉਹਨਾਂ ਦੇ ਦੱਸਣ ਮੁਤਾਬਕ ਆਸਮਾਨੀ ਡਿੱਗ ਬਿਜਲੀ ਡਿੱਗਣ ਕਰਕੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਤੇ ਉਹਦੇ ਵਿੱਚ ਪਿੱਛੇ ਤੋਂ ਆ ਰਹੀਆਂ ਗੱਡੀਆਂ ਦੀ ਟੱਕਰ ਹੋ ਗਈ। ਇੱਕ ਬੰਦਾ ਤਾਂ ਉੱਥੇ ਮੌਕੇ ਤੇ ਡੈਥ ਹੋ ਗਈ ਉਹਦੀ ਜੀ। ਬਾਕੀ ਸਾਡੇ ਕੋਲ ਸੱਤ ਪੇਸ਼ੈਂਟ ਲੈ ਕੇ ਆਏ ਸੀ, ਸੱਤਾਂ ਦੇ ਇੰਜਰੀ ਸੀ, ਕਿਸੇ ਦੇ ਹੈੱਡ ਇੰਜਰੀ ਸੀ, ਕਿਸੇ ਦੇ ਐਬਡੋਮਨ ਇੰਜਰੀ ਸੀਗੀ। ਅਸੀਂ ਮੁੱਢਲੀ ਸਹਾਇਤਾ ਦੇਣ ਦੇ ਬਾਅਦ ਇੱਕ ਬੰਦਾ ਤਾਂ ਰੈਫਰ ਕਰਤਾ ਜੀ ਸਕੈਨ ਵਗੈਰਾ ਕਰਾਉਣ ਵਾਸਤੇ, ਬਾਕੀ ਛੇ ਸਾਡੇ ਕੋਲ ਹਜੇ ਇਲਾਜ ਵਾਸਤੇ ਹੈਗੇ।
ਉਹਨਾਂ ਦੀ ਸਥਿਤੀ ਕਿਵੇਂ ਹੈ ਜੀ?
ਛੇ ਦੇ ਛੇ ਸਟੇਬਲ ਹੈ ਜੀ।